ਸਤਿ ਸ੍ਰੀ ਅਕਾਲ ਜੀ। Anmol Cutpiece ਅੱਜ ਲੈ ਕੇ ਆਇਆ ਤੁਹਾਡੇ ਲਈ ਸਰਦੀਆਂ ਦਾ ਗਰਮ ਕੁੜਤੇ ਪਜਾਮੇ, ਉਹ ਵੀ ਵਧੀਆ ਕੁਆਲਿਟੀ ਦੇ ਵਿੱਚ। ਇਹ ਵੂਲਨ ਦਾ kurta pajama ਹੈ ਜੀ, ਬਹੁਤ ਹੀ ਸ਼ਾਨਦਾਰ kurta pajama ਹੈ ਔਰ ਇਸ ਨੂੰ ਪਾ ਕੇ ਆਪਾਂ ਨੂੰ ਗਰਮੀ ਆ ਜਾਊਗੀ, ਸਰਦੀਆਂ ਦੇ ਵਿੱਚ ਗਰਮੀ ਆ ਜਾਊ, ਇੰਨਾ ਗਰਮ ਕੱਪੜਾ ਹੈ। ਔਰ ਇਹ ਜੋ ਇਸ ਦੇ ਕਲਰ ਹਨ, ਬਹੁਤ ਹੀ ਸੁੰਦਰ ਸੁੰਦਰ ਕਲਰ ਨੇ ਜੀ, ਕੁਆਲਿਟੀ ਬਹੁਤ ਵਧੀਆ ਹੈ। ਜੇ ਗੱਲ ਕਰਦੇ ਹਾਂ ਆਪਾਂ ਰੇਟਾਂ ਦੀ, ਤੇ ਇਸ ਦੇ ਮਾਰਕੀਟ ਦਾ ਰੇਟ ਇਹ ਕੁੜਤੇ ਪਜਾਮੇ ਦਾ ਹੈ ਜੀ ਛੇ ਸੱਤ ਸੌ ਰੁਪਏ। ਜਿਹੜਾ ਵੀ ਵਿਅਕਤੀ ਸਾਡੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਏਗਾ, ਉਸ ਨੂੰ ਸੱਤ ਸੌ ਰੁਪਏ 'ਚ ਦੋ ਕੁੜਤੇ ਪਜਾਮੇ ਦਿੱਤੇ ਜਾਣਗੇ। ਤੁਹਾਨੂੰ ਇਹ kurta pajama ਸਕੀਮ ਵਿੱਚ ਦਿਆਂਗੇ ਜੀ, ਸੱਤ ਸੌ ਰੁਪਏ 'ਚ ਇੱਕ ਨਹੀਂ, ਸੱਤ ਸੌ ਰੁਪਏ ਵਿੱਚ ਦੋ ਕੁੜਤੇ ਪਜਾਮੇ ਦਿਆਂਗੇ। ਮਤਲਬ ਕਿ ਇੱਕ kurta pajama ਤੁਹਾਨੂੰ ਸਿਰਫ ਤਿੰਨ ਸੌ ਪੰਜਾਹ ਰੁਪਏ ਦਿਆਂਗੇ। ਸਾਡਾ ਪਤਾ ਹੈ ਜੀ Anmol Cutpiece, ਸਿੰਘ ਸਭਾ ਗੁਰਦੁਆਰਾ ਰੋਡ, ਮੀਨਾ ਬਾਜ਼ਾਰ, ਮਲੋਟ। ਤੇ ਸਾਡਾ ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਚਾਰ ਸੌ ਪੰਦਰਾਂ।